ਤੇ ਕਰੀਏ ਕੰਮ ਆਪਾਂ ਜਾਂ ਪਹਿਲਾਂ ਤਾਂ ਇਹ ਨਾ। ਓਕੇ, thank you ਯਾਰ। ਤੇ ਇਹਦਾ ਮਾਈਕ ਲਾ ਕੇ ਨਾ ਬਾਈ ਦੇ ਲਾਏ ਹੁਣ ਬੰਦ ਤੇ।
ਤਾਂ ਹੁਣ ਤੁਸੀਂ ਪਿੱਛੇ ਹੋਏ ਥੋੜ੍ਹਾ।
ਤੇ ਹੁਣ ਬਾਈ ਬਾਈ ਪਹਿਲਾਂ ਨਾ ਮੈਨੂੰ ਜਿਹੜਾ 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 ਨਾ ਪੰਨੂ ਵਾਲੇ, ਮੈਨੂੰ ਇਹ ਲੱਗਦਾ ਬੰਤ ਬਾਈ ਕਿ ਪੰਨੂ ਵਾਲਾ ਨਾ ਜਿਹੜਾ ਕਾਲ ਸਿਰਾ ਜਾਂਦਾ, ਕਾਲੀ ਜੀ ਪੂਛ ਹੁੰਦੀ ਆ, ਪਹਿਲਾਂ ਉਹ ਦਿਖਾਈ, ਫਿਰ ਵੱਖਰੀਆਂ ਵੱਖਰੀਆਂ ਦਿਖਾਵਾਂਗੇ। ਉਹ ਕੱਢੀ, ਆਹ ਜਿਹੜਾ ਕਾਲ ਸਿਰਾ ਥੱਲੇ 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 ਬੈਠਾ ਇਹ। ਹਾਂ, ਜਿਹੜੇ ਜਿਹੜੇ ਨੂੰ ਮਤਲਬ ਲੋਕ ਕਹਿੰਦੇ ਨਾ ਇਹੋ ਜਿਹੇ ਪੰਨੂ ਵਾਲੇ ਆ, ਉਹ ਫੜੀ ਨਿਕਲ ਨਾ ਜਾਵੇ ਵੀ, ਖਿਆਲ ਰੱਖੀ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਐਕਚੁਅਲ ਪੰਨੂ ਵਾਲੇ ਕਬੂਤਰ, ਪੁੰਨੂ ਵਾਲੇ ਕਬੂਤਰ ਆ ਜਿਹੜੇ ਨਾ ਪੁੰਨੂ ਵਾਲੇ। ਆਹ ਕਬੂਤਰ ਆ ਬਾਈ, ਪਹਿਲਾਂ ਸਿਰ ਦਿਖਾਈ ਬਾਈ। ਆਹ ਹੈ ਬਾਈ ਪੁੰਨੂ ਵਾਲੇ ਕਬੂਤਰ। ਆਹ ਚੀਜ਼ ਸੀ ਬਾਈ, ਆਹੀ ਚੀਜ਼ਾਂ ਸੀ ਬਾਈ ਜਦੋਂ ਆਈਆਂ ਸੀਗੀਆਂ, ਆਹੀ ਚੀਜ਼ ਸੀ ਉਹਨਾਂ ਦੀ, ਮਤਲਬ ਤੀਜੀ ਚੌਥੀ ਪੰਜਵੀਂ ਪੀੜ੍ਹੀ ਹੋਣੀ ਬਾਈ ਇਹ।
ਹਾਂਜੀ ਹਾਂਜੀ। ਉਹਨਾਂ ਦੇ ਨਾ ਦਾਗ ਸੀ ਜੀ ਇੱਥੇ ਲਾਲ ਚੁੱਟ ਜਾਂ ਸਿਰ ਤੇ।
ਓਕੇ, ਵੱਡਿਆਂ ਦੀ ਹੈ ਨਾ।
ਹਾਂਜੀ।
ਹਾਂ,
ਉਹ ਬੱਚੇ ਫਿਰ ਇਹੋ ਜਿਹੇ ਕਾਲੇ ਚੀਨੇ, ਲਾਲ ਚੀਨੇ, ਰੱਤੇ, ਬਾਹਲੇ ਤਰ੍ਹਾਂ ਦੇ ਕੱਢਦੇ ਸੀ।
ਮਤਲਬ ਆਹ ਕੱਢਦੇ ਹੈ ਨਾ। ਹਾਂ ਹਾਂ ਬਾਈ, ਇਹ ਖੋਲਿਓ ਫਰ। ਅੱਜ ਇਹ ਡਾਇਆ ਬਾਈ ਆਪ ਇਹ?
ਇਹਦੀ ਭੈਣ ਦੋ ਬਾਜ਼ੀਆਂ ਜਿੱਤੀ ਹੈ ਜੀ।
ਅੱਛਾ, ਦੂਜਾ ਫੱਲਾ ਵੀ ਖੋਲਣੀ ਬਾਈ। ਬਾਈ ਇਹ ਸੀ ਪੁੰਨੂ ਵਾਲੇ ਕਬੂਤਰ ਜਿਹੜੇ ਸਿੱਧੇ ਬਾਈ ਬੰਤ ਦੇ ਘਰੇ ਆਏ ਸੀ ਨਾ, ਉਹ ਆ ਬਾਈ। ਪੁੱਠਾ ਕਰੀ ਇਹਨੂੰ ਪੰਜਾ। ਕਾਲੀਆਂ ਨੰਦਰਾਂ, ਕਾਲੀ ਤੇ ਚਿੱਟੀ ਮਿਕਸ ਆ ਬਾਈ ਹੈ, ਮਿਕਸ ਨੰਦਰਾ।
ਹਾਂਜੀ।
ਇਹ ਬੱਚਿਆਂ ਦੀ ਰੱਖਿਆ ਬਾਈ, ਡਾਇਆ ਤਾਂ ਨਹੀਂ?
ਇਹ ਰੱਖ ਲਿਆ ਸੀਗਾ ਜੀ।
ਤੇ ਰੰਗ ਤਾਂ ਐ ਲਾਇਆ ਬਾਈ ਜਿਵੇਂ ਡਾਇਆ ਹੁੰਦਾ।
ਨਹੀਂ, ਉਡਾ ਕੇ ਰੱਖ ਲਿਆ ਸੀਗਾ ਜੀ।
ਇਹ ਫਿਰ
ਅੱਛਾ, ਗਜਾ ਕੇ।
ਇਹ ਹਟਦਾ ਨਹੀਂ ਜੀ, ਇਹਦਾ ਇੱਥੇ ਵੱਡੇ ਕਬੂਤਰਾਂ ਦੇ ਵੀ ਰੰਗ ਲਾ ਜਾਂਦਾ।
ਅੱਛਾ, ਆ ਜਿਹੜਾ ਗੋਲਿਆਂ ਦੇ ਲਾ ਜਾਂਦਾ ਸਾਰੇ ਨਹੀਂ ਲਾਉਂਦਾ।
ਸ਼ਾਹ ਸ਼ੌਂਕੀ ਵਾਲਾ ਹੈ ਜੀ, ਪਤਾ ਤਾਂ ਪਿਛਲੇ ਯੁੱਗ 'ਚ ਲਦਾਰੀ ਰਿਹਾ ਇਹ।
ਅੱਛਾ
ਰੰਗ ਲਾਉਣ ਲੱਗਿਆ ਤਾਂ ਮਿੰਟ ਹੀ ਮਾਰਦਾ ਜੀ।
ਅੱਛਾ, ਲੈ ਲੈ ਬਈ, ਗੁੱਗੂ ਕਹਿੰਦੀ ਕੱਢੇ ਆਇਓ ਅਗਲਾ ਹੁਣ ਕਿਹੜਾ ਕਬੂਤਰ ਹੈ ਨਾ ਅੱਗੇ ਅੱਗੇ। ਓਕੇ, ਅਗਲਾ ਕਬੂਤਰ ਹੱਥ 'ਚ ਫੜ ਕੇ ਰੱਖਣਾ। ਓਕੇ, ਇਹ ਵੱਡਾ।
ਇਹ ਵੱਡਾ ਜੀ, ਇਹਦੇ ਬੱਚੇ ਬਣਨ।
ਪਹਿਲਾਂ ਬਾਈ ਅੱਖ ਦਿਖਾਈ ਇਹਦੀ, ਕਹਿੰਦੇ ਅੱਖ ਦਿਖਾਓ, ਕਹਿੰਦੇ ਬਾਈ, ਕਹਿੰਦੇ ਹਨਾ। ਅੱਛਾ, ਇਹ ਇਹ ਆਹ ਰੰਗ ਵੀ ਕੱਢਨੇ ਆ, ਮਤਲਬ ਆਪਣੇ ਕੋਲ ਬਈ ਜ਼ਿਆਦਾ ਪੰਨੂ ਵਾਲੇ ਹੀ ਹੈ ਨਾ, ਜ਼ਿਆਦਾ ਪੰਨੂ ਭੁੱਲਰ ਵਾਲੇ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਾਰੇ ਕਬੂਤਰ ਉਹੀ।
ਓਕੇ ਬਾਈ, ਇਹ ਅੱਖ ਕੀ ਹੈ ਕਿ ਬਰਡਾ?
ਨਹੀਂ, ਇਹ ਗਾਂਹ ਬੱਚੇ ਬਰੜੇ ਕੱਢ ਜਾਂਦੇ ਜੀ।
ਇਹਦੀ ਆਪਦੀ ਦੋਨੇ ਪਾਸੇ ਸੇਮ ਹੀ ਹੈ ਨਾ?
ਆਪਦੀਆਂ ਸੇਮ ਹੀ ਹੈ ਜੀ।
ਸੇਮ ਹੀ ਆ। ਓਕੇ, ਪੱਲਾ ਖੋਲੀ ਬਾਈ।
ਚਲ,
ਹੂੰ, ਝਾੜ ਪਿਆ ਪਿਆ ਬਾਈ ਹੈ ਨਾ। ਤੇ
ਇਹਦਾ ਪੁੱਤ ਕੁਲਵਿੰਦਰ ਲੈ ਗਿਆ ਖਿੜਕੀਆਂ ਵਾਲਾ।
ਕੁਲਵਿੰਦਰ ਖਿੜਕੀਆਂ ਵਾਲਾ, ਠੀਕ ਹੈ।
ਹਾਂ
ਇਹਦੇ ਪੰਜੇ ਵੀ ਦਿਖਾਈ ਬਾਈ। ਇਹ ਵੱਡਾ ਬਾਈ ਬੰਦ ਕੀਤਾ ਹਨਾ, ਗਜਾਇਆ ਸੀ ਕਿ ਨਹੀਂ ਇਹ?
ਹਾਂ, ਇਹਦੇ ਬੱਚੇ ਇਹ ਤਾਂ
ਇਹਦਾ ਸਾਰਿਆਂ ਦਾ ਵੱਡਾ ਜੀ।
ਅੱਛਾ, ਸਾਰਿਆਂ ਦਾ ਵੱਡਾ ਇਹ।
ਵੱਡਾ ਜੀ। ਹਾਂਜੀ।
ਓਕੇ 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 ਓਕੇ, ਠੀਕ ਹੈ।
ਇਹ ਤਾਂ ਬਹੁਤ ਇਹ ਹੋਊਗਾ, ਮੈਨੂੰ ਲੱਗਦਾ ਘੱਟੋ ਘੱਟ ਤੇਈ ਚੌਵੀ ਸਾਲ ਦਾ ਹੀ ਹੋਊਗਾ ਜੀ।
ਇਹ ਆਪ ਬੱਚੇ ਕਢਾਉਂਦਾ?
ਨਾ, ਹਟ ਗਿਆ ਜੀ।
ਅੱਛਾ, ਬੱਚੇ ਨਹੀਂ ਕਢਾਉਂਦਾ ਹੈ। ਇੱਕ ਵਾਰੀ ਫੇਰ ਦਿਖਾਈ ਬਾਈ ਇਹਨੂੰ। ਇਹ ਬਾਈ ਤੇਈ ਚੌਵੀ ਸਾਲ ਇਸ ਕਬੂਤਰ ਦੀ ਉਮਰ ਹੋ ਚੁੱਕੀ ਆ ਤੇ ਬੱਚੇ ਨਹੀਂ ਕਢਾਉਂਦਾ ਹੈਗਾ। ਬਾਈ ਬੰਤ ਕੋਲੇ ਬੈਠਾ ਹੋਇਆ ਇਹ।
ਓਕੇ, ਇਹਨੂੰ ਬਈ ਫੜ ਜਵਾਨ ਤੇ ਆ ਲਿਆ। ਤੇ ਅੱਗੇ ਬਾਈ ਆਪਣਾ ਕੱਢੀ ਆ ਕਰਾਂ ਹੁਣ ਤੂੰ ਮਾੜੇ ਜੇ ਗੋਲੇ ਜੇ ਵੀ ਕੱਢਣੇ ਆ, ਰੱਤੇ ਜੇ ਵੀ ਕੱਢਣੇ ਆ। ਤੇ ਆਹ ਬਾਈ ਇਹ ਆ ਅਸਲੀ ਪੁੰਨੂ ਵਾਲੇ ਕਬੂਤਰ ਜਿਹਨੂੰ ਕਹਿੰਦੇ ਆ ਨਾ ਆਪਾਂ, ਪੁੰਨੂ ਵਾਲੇ, ਪੁੰਨੂ ਵਾਲੇ ਸੰਦੀਪ ਬਰਾੜ ਵਰਗੇ ਕਹਿੰਦੇ ਆ। ਆਹ ਪੁੰਨੂ ਵਾਲੇ ਆ ਜਿਹੜੇ ਓਰੀਜਨਲ ਪੁੰਨੂ ਦੇ ਘਰੋਂ ਸਿੱਧੇ ਹੀ ਬਾਈ ਬੰਤ ਕੋਲੇ ਇੱਥੇ ਆ ਗਏ ਸੀਗੇ।
ਜਮਾਂ ਪਿਓਰ ਹੈ ਜੀ।
ਜਮਾ ਪਿਓਰ ਬਾਈ, ਜਮਾ ਹੀ ਪਿਓਰ, ਜਮਾ ਹੀ ਪਿਓਰ ਬਾਈ। ਖੋਲੀ ਪੱਲਾ। ਹਾਂ, ਦੂਜਾ ਵੀ ਬਾਈ। ਓਕੇ ਬਾਈ, ਨੌਂਦਰਾਂ ਬੜੀ ਕਾਲ ਜੇ ਕਾਲੀ ਜੀ ਕਰਦੇ ਹਨਾ
ਇਹ ਨਾ ਜੀ ਕੱਢ ਜਾਂਦੇ, ਜਿਵੇਂ ਤਿੰਨ ਤਿੰਨ ਰੰਗ ਕੱਢ ਜਾਂਦੇ ਆ।
ਨੌਂਦਰਾਂ ਦੇ।
ਨਹੀਂ ਨਹੀਂ, ਉਹ ਆਪਦੇ ਖੰਭਾਂ 'ਚ।
ਅੱਛਾ, ਉਹ ਦੂਜੇ ਆਪਦੇ ਮੈਨੂੰ ਮੈਂ ਸ਼ੱਕ ਨੌਂਦਰਾ। ਠੀਕ ਹੈ ਬਾਈ, ਬਹੁਤ ਵਧੀਆ ਬਾਈ।
ਹਾਂ,
ਤੇ ਹੁਣ ਆਹ ਕੱਢੀ ਬਾਈ, ਤੇ ਬਾਹਰ ਗੂੜਾ ਰੱਤਾ ਵੀ ਕੱਢੀ ਜਾਈ ਨਾਲ, ਇੱਕ ਗੂੜਾ ਵੀ ਵਿੱਚ ਮਿਕਸ ਜੇ ਕਰਕੇ ਦਿਖਾਵਾਂਗੇ ਆਪਾਂ। ਓਕੇ,
ਇਹ ਬਾਜ਼ੀਆਂ ਵਾਲੀ ਹੈ ਇਹ ਕਬੂਤਰ,
ਇਹ ਐਤਕੀ ਜਿੱਤਿਆ ਜੀ ਇਹ।
ਅੱਛਾ ਇਸ ਸਾਲ ਜਿੱਤਿਆ ਜਿਹੜਾ ਗੁੱਗੂ ਤੂੰ ਆਪ ਸਾਂਭਿਆ ਸੀਗਾ ਬਾਈ ਦਾ ਨਾਲ ਲੈਣਾ।
ਇਹ ਆਪ ਹੀ ਸਾਂਭੇ ਜੀ ਇਹਨੇ।
ਓਕੇ, ਸੋ ਖੱਟੀਆਂ ਦਾ ਕਾਲੀ ਨੋਕਾ ਬਾਈ ਹੈ ਨਾ, ਕਾਲੀ ਨੋਕਾ ਬਾਈ।
ਹਾਂਜੀ,
ਜਿਹੜਾ ਨਾ ਆਹ ਦੇਖੀ ਜਿਹੜੇ ਆ ਆਹ ਲੂਈ ਜੀ ਉੱਠਦੀ ਹੈ ਨਾ, ਮੈਨੂੰ ਇਹ ਲੱਗਦਾ ਕਿ ਬੜੀ ਕਬੂਤਰ ਦੀ ਚੰਗੀ ਚੀਜ਼ ਆ ਇਹ।
ਇਹ ਤਾਂ ਜਿਹੜੇ ਜਿਹੜਾ ਕਿਸੇ ਕਬੂਤਰ ਦੇ ਵੀ ਇਹ ਬਹੁਤ ਹੀ ਚੰਗਾ ਹੁੰਦਾ ਜੀ।
ਹਾਂ, ਬਹੁਤ ਹੀ ਚੰਗਾ ਹੁੰਦਾ ਬਾਈ ਹੈ ਨਾ।
ਹਾਂਜੀ, ਆਹ ਵੇਖੋ ਜੀ, ਉੱਤੋਂ ਲਾਲ ਚੀਨਾ ਹੈ।
ਹਾਂ ਹਾਂ,
ਜਦੋਂ ਵੱਡਾ ਹੋ ਜਾਊਗਾ ਨਾ ਜੀ, ਇਹ ਐਂ ਪਹਿਲਾਂ ਚਿੱਟੇ ਹੁੰਦੇ ਆ, ਜਮਾ ਚਿੱਟਾ ਸੀ ਜੀ।
ਅੱਛਾ ਪਹਿਲਾਂ ਚਿੱਟਾ ਸੀ ਰੰਗ ਇਹਦਾ ਜਮਾ। ਹਾਂ
ਆਹ ਉੱਤੋਂ ਹੁਣ ਵੇਖੋ ਗੂੜਾ ਲਾਲ ਚੀਨਾ ਹੁੰਦਾ ਆਉਂਦਾ।
ਹਾਂ, ਅੱਛਾ ਇਹਦਾ ਰੰਗ ਚੇਂਜ ਕਰੀ ਜਾਣਾ ਬਾਈ ਨੇ।
ਹਾਂ, ਜਿਵੇਂ ਜਿਵੇਂ ਵੱਡਾ ਹੋ ਜਾਊਗਾ ਇਹ।
ਹੂੰ
ਆਹ ਵੇਖੋ ਜੀ,
ਹੂੰ, ਨੌਂਦਰਾਂ ਦਿਖਾਈ ਬਾਈ,
ਚਿੱਟੀਆਂ ਜੀ, ਨੋਕ ਵਰਗੀਆਂ ਜੀ ਇਹਦੀ ਨੋਕ।
ਚਿੱਟੀਆਂ ਨੌਂਦਰਾਂ ਦਾ। ਹਾਂ ਓਕੇ, ਉਹ ਕਾਲਾ ਚੀਨਾ ਜ਼ਿਆਦਾ ਵੀ ਕੱਢਣਾ ਵੀਰੇ, ਫਿੱਕਾ ਰੱਤਾ ਵੀ ਕੱਢੀ ਹੈ ਨਾ, ਥੋੜਾ ਆਪ ਨੂੰ ਟਾਈਮ ਨਾ ਲੱਗ ਜੇ ਬੜਾ। ਓਕੇ, ਇਹ ਆ ਗਿਆ ਆਪਣਾ, ਇਹਦਾ ਸਿਰ ਚਿੱਟਾ ਜਮਾ ਬਾਈ ਹੈ, ਜਮਾ ਸਿਰ ਚਿੱਟਾ
ਬਸ ਨਹੀਂ ਪਾਉਂਦੇ। ਹਾਂਜੀ, ਇਹਦੀ ਲਾਦ ਵੀ ਬਹੁਤ ਵਧੀਆ ਜੀ,
ਬਾਈ। ਚੌਂਜੇ ਦੀ ਚਿੱਟੀ ਹੈ ਨਾ, ਚਿੱਟੀ ਚੌਂਜਾ ਬਾਈ।
ਚਿੱਟੀ ਚੁੰਝ ਹੈ ਜੀ।
ਤੇ ਖੋਲਿਓ ਬਾਈ ਇਹਦਾ ਪੱਲਾ, ਵਿੱਚ ਮਾੜਾ ਜਿਹਾ ਡੱਬ ਮਾਰਦੇ ਫਰਾਂ ਦੇ ਵਿੱਚ ਹੈ ਨਾ, ਕਾਲੀ।
ਹਾਂਜੀ
ਦੂਜੇ ਪਾਸੇ ਬਾਈ। ਤੇ ਪੂਛ ਬਾਈ ਇਹਦੀ ਕਾਲੀ ਆ, ਤਕਰੀਬਨ ਕਾਲੀ ਆ ਨਾ, ਥੱਲਿਓਂ ਮਾੜੇ ਜਿਹੇ ਫਰ ਚਿੱਟੇ, ਉੱਤੋਂ ਉੱਤੋਂ ਚਾਲੀ ਆ ਬਾਈ ਹੈ ਨਾ, ਉੱਤੋਂ ਕਾਲੀ ਦਿਖਦੀ ਆ।
ਹਾਂਜੀ, ਬਸ ਵਿੱਚ ਵਿੱਚ ਚਿੱਟੇ। ਹਾਂਜੀ,
ਇਹ ਬਾਈ ਬਾਰਾਂ ਫਰੀ ਕੱਢਦੇ ਕਿ ਚੌਦਾਂ ਵੀ ਕੱਢ ਦਿੰਦੇ ਆ?
ਇਹ ਚੌਦਾਂ ਵੀ ਕੱਢ ਜਾਂਦੇ ਜੀ।
ਚੌਦਾਂ ਕੱਢ ਦਿੰਦੇ ਆ।
ਹਾਂਜੀ ਹਾਂਜੀ,
ਓਕੇ, ਸੋ ਅਗਲਾ ਆ ਜਾਓ ਬਾਈ, ਚੀਨਾ। ਇਹ ਗੂੜਾ ਚੀਨਾ ਆ ਗਿਆ ਬਾਈ ਹੈ ਨਾ,
ਫਿਰ ਗੂੜੇ, ਬਹੁਤ ਗੂੜੇ। ਉਹ ਵੱਡਾ ਚੀਨਾ ਨਹੀਂ, ਦੂਜਾ ਨਹੀਂ ਲਿਆ ਡੱਬੇ ਦਾ, ਉਹ ਲਿਆ ਕਾਲੀ ਹੱਕ ਵਾਲਾ।
ਨਾਗ ਹੀ ਲੱਗਦੇ ਬਾਈ ਹੈ, ਜਿਹੜੇ ਨਾਗ ਦੇ ਅੰਦਰੋਂ ਕੱਢੇ ਸੀ, ਜਿਹੜੇ ਨਾਗ ਦੇ ਅੰਦਰੋਂ ਕੱਢੇ ਸੀਗੇ ਉਹੀ ਲੱਗਦੇ ਆ ਬਾਈ ਹੈ।
ਬਹੁਤ ਬਹੁਤ ਭੈੜੇ ਇਹ। ਹਾਂ, ਉਹ ਵੀ ਵਿਖਾਉਣੇ ਜੀ ਫਿਰ।
ਹਾਂ, ਉਹ ਵੀ ਦਿਖਾਉਣੇ ਆ ਆਪਾਂ।
ਇਹਨਾਂ ਦੀ ਭੈਣ ਦੇ ਸੀ ਤਾਂ, ਇਹਨਾਂ ਦੀ ਭੂਆ ਦੇ, ਸੌਰੀ।
ਖੋਲੀ ਬਾਈ। ਅੱਛਾ, ਇਹਨਾਂ ਦੀ ਭੂਆ ਸੀ ਜਿਹੜੀ ਨਾਗ ਦੇ ਮਤਲਬ ਬੱਚਾ ਕੱਢਿਆ ਸੀ, ਆਪਣਾ ਆਂਡਾ ਕੱਢਿਆ ਸੀ ਹੈ ਨਾ।
ਹਾਂਜੀ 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 ਹਾਂਜੀ,
ਓਕੇ, ਪੰਜਾ ਦਿਖਾਈ ਬਾਈ।
ਜਿਹੜੀਆਂ ਕਾਲੀਆਂ ਅੰਦਰ ਕੱਢੀਆਂ ਬਾਈ, ਹੈ ਨਾ?
ਹਾਂਜੀ।
ਓਕੇ ਬਾਈ। ਸੋ ਇਹ ਇਹ ਕਿਹੜੇ ਚੋਂ ਬਈ ਮਾੜਾ ਉਹਦਾ ਦੱਸ ਦੀ ਬੰਤ ਬਾਈ।
ਪੁੰਨੂ ਜੀ, ਪੁੰਨੂ।
ਮਤਲਬ ਆਪਣੇ ਕੋਲੇ ਜ਼ਿਆਦਾ
ਸੋਨੂੰ ਸੋਨੂੰ ਕਬੂਤਰ ਹੀ ਉਹ ਵਿਖਾਵਾਂਗੇ ਜੀ।
ਸੌ ਪਰਸੈਂਟ ਮਤਲਬ ਉਹੀ ਆ।
ਹਾਂਜੀ ਹਾਂਜੀ, ਦੂਜੇ ਤਾਂ ਵਿਖਾਉਣੇ ਹੀ ਨਹੀਂ ਜੀ।
ਹਾਂ, ਠੀਕ ਹੈ ਬਾਈ। ਇਦਾਂ ਦੇ ਤਾਂ ਰੰਗ ਕਹਿੰਦੇ ਨਿਕਲਦੇ ਹੀ ਨਹੀਂਗੇ ਪੁੰਨੂ ਵਾਲੇ, ਤਾਂ ਇਹਦਾ ਕਹਿੰਦੇ ਧੰਨਾ ਮਹਿਰਾਜ ਵਾਲੇ ਆ, ਬਿੰਦਰ ਬਾਈ ਵਾਲੇ ਆ।
ਨਹੀਂ ਜੀ ਨਹੀਂ, ਤੁਹਾਨੂੰ ਤੁਹਾਨੂੰ ਧੰਨੇ ਵਾਲਾ ਕਬੂਤਰ ਵੀ ਵਿਖਾਵਾਂਗੇ ਰੱਤਾ, ਤੇ ਇਹ ਵੀ ਇਹਨਾਂ ਦੇ
ਓਕੇ। ਅੱਖ ਤੇ ਖੱਟੀ ਅੱਖ ਬਾਈ ਇਹਦੀ। ਉਹ ਇੱਕ ਮਿੰਟ ਬਾਈ, ਅੱਖ ਚ ਹਾਂ
ਟੀਰ ਆ ਜੀ ਅੱਖ 'ਚ। ਇਹ ਜਿਵੇਂ ਖੱਟੀ ਕਾਲੀ ਦਾ ਵੀ ਕੱਢ ਜਾਂਦੇ ਜਾਂ ਥੱਲੇ ਨੂੰ ਟੀਰ ਜੀ।
ਹਾਂ, ਆਦਾ ਤਾਂ ਨੂੰ ਤੀਰ ਕੱਢਿਆ ਪਿਆ ਬਾਈ, ਹੈ ਨਾ?
ਹਾਂ, ਚਾਹ ਨੂੰ ਜਾਂ ਥੱਲੇ ਨੂੰ। ਉਹ ਦੂਜਾ ਲਿਆ ਜਿਹੜਾ ਆਪਣਾ ਬਾਹਲਾ ਉੱਡਦਾ ਸੀ ਐਤਕੀ ਬਿੱਠ ਵਾਲਾ।
ਓਕੇ, ਇਹਦਾ ਖੋਲੀ ਬਾਈ, ਕੋਈ ਨਹੀਂ, ਆਪਾਂ ਬਾਅਦ ਚ ਦਿਖਾਵਾਂਗੇ ਬਾਈ। ਉਹ ਦੂਜੀ ਇੱਥੇ ਹੈਗੀ ਆਪਣੀ ਪਹਿਲਾਂ। ਅੱਛਾ, ਇਹ ਇਹ ਪੁੰਨੂ ਵਾਲੇ ਬਾਈ, ਹੈ ਨਾ?
ਹਾਂਜੀ ਹਾਂਜੀ।
ਇਹ ਘਰੇ ਰੰਗੇ ਬਾਈ ਰੰਗ, ਇਹਦਾ ਮਾਂ ਪਿਓ ਵੀ ਇਦਾਂ ਦਾ ਸੀਗਾ ਰੰਗ?
ਨਹੀਂ ਜੀ, ਮਾਂ ਪਿਓ ਲਾਲ ਚੀਨਾ, ਮਾਂ ਕਾਲੀ ਚੀਨੀ, ਪਿਓ ਲਾਲ ਚੀਨਾ।
ਅੱਛਾ, ਲਾਲ ਚੀਨਾ ਸੀ। ਹਾਂ, ਲਾਲ ਚੀਨਾ, ਹਨਾ?
ਹਾਂ,
ਦੂਜਾ ਪੱਲਾ ਬਾਈ, ਇਹ ਵੱਡਾ ਬਾਈ, ਬੱਚਿਆਂ ਤੇ ਪਾਇਆ ਹੋਇਆ, ਬੱਚਿਆਂ ਵਾਲਾ ਪਾਇਆ ਹਨਾ।
ਵੱਡਾ ਜੀ, ਵੱਡਾ ਬੱਚਿਆਂ ਵਾਲਾ।
ਠੀਕ ਹੈ ਬਾਈ। ਅਗਲਾ ਆ ਜਾਓ ਬਾਈ, ਚਿੱਟੀਆਂ ਦਾ। ਅੱਗੇ ਮੈਂ ਚਿੱਟੀ ਅੱਖ ਦਾ ਮਰਿਆ ਨੇ ਬਲੱਖ ਬਾਈ। ਇਹ ਪਿਓਰ ਗੋਲਡ ਪੁੰਨੂ ਵਾਲੇ ਕਬੂਤਰ ਹੈ ਜੀ, ਪਿਓਰ ਗੋਲਡ।
ਇਹਦੀ ਸਕੀ ਭੈਣ ਇੱਥੇ ਜਿੱਤੀ ਆਪਣੀ ਸ਼ੇਰ ਸ਼ੇਰ ਵਾਲੇ, ਇਹੋ ਜਿਹੀ ਡੱਬੀ ਉਹ ਸੀ।
ਸ਼ੇਰ ਸਿੰਘ ਵਾਲੇ। ਅੱਛਾ
ਦੋ ਭੈਣ ਭਰਾ ਸੀ ਜੀ, ਦੋਵੇਂ ਰਹਿ ਗਏ ਮਗਰੋਂ।
ਅੱਛਾ
ਭਰਾ ਤਾਂ ਕੋਈ ਚੱਕ ਕੇ ਲੈ ਗਿਆ, ਲਾਲ ਚੀਨਾ ਸੀ।
ਅੱਛਾ, ਤਬੀ ਬਹਿ ਗਈ ਸੀਗੀ।
ਉਹ ਡੱਬੀ ਫਿਰ ਬਹਾ ਲਈ ਸੀ ਤਾਂ। ਹਾਂ, ਨਹੀਂ ਜੀ, ਜਮਾਂ ਹੀ ਨਾਲ ਸੀ ਪਿੰਡ ਦੇ ਨਾਲ ਨਾਲ ਪਿੰਡ ਵੇਲਾ, ਉੱਥੇ ਨਹੀਂ ਗਈ।
ਭੱਜੇ ਭੁੱਜੇ ਨਹੀਂ, ਟੀਮ ਲੈ ਕੇ ਜਾਇਆ ਕਰੋ ਵੱਡੀ। ਹਾਂ, ਅੱਛਾ। ਮੈਂ ਕਿਹਾ ਨਹੀਂ, ਮੈਂ ਕਿਹਾ ਬਾਈ ਉੱਦਾਂ ਬੰਦੇ ਬੁੰਦੇ ਲੈ ਜਾਣੇ ਸੀ ਨਾਲ, ਲੈ ਕੇ ਜਾਇਆ ਕਰੋ ਕਿ ਬੰਦੇ ਇਹਨਾਂ ਨਾਲ ਦੇ ਲੈ ਜਾਣ।
ਬੰਦੇ ਫਿਰ ਬੰਦੇ ਹੀ ਇਹੋ ਜਿਹੀ ਸੀ ਨਾਲ ਜੀ,
ਓਕੇ, ਖੋਲ੍ਹ ਕੇ ਪੱਲਾ ਇਹਦਾ।
ਇਹੋ ਜਿਹੀ ਸੀ ਡੱਬੀ ਜਮਾਂ ਹੀ। ਉਹ ਕੋਈ ਯਾਰ ਬੇਲੀ ਲੈ ਗਿਆ ਬੱਚਿਆਂ ਵਾਸਤੇ।
ਅੱਛਾ, ਦੂਜਾ ਪੱਲਾ ਬਾਈ
ਇਹਦਾ ਸਕਾ ਭਰਾ ਜੀ ਮੁੰਡਾ ਅਮਰਾ ਰਾਜਗੜੀਆ, ਉਹਦੇ ਕੋਲੇ ਇੱਕ ਸੌ ਤੇ ਛਿਆਸੀਆਂ ਕਿ ਸਤਾਸੀਆਂ ਚੋਂ ਇਹਦੇ ਭਰਾ ਦੀ ਧੀ ਇਕੱਲੀ ਉੱਡੀ ਉੱਡੀ ਤੇ ਵਿੱਥ ਵਿੱਥ ਪਾਈ ਉਹਨੇ।
ਜੀ। ਹਾਂ ਹਾਂ ਹਾਂ, ਨੌਂ ਤਾਂ ਦਿਖਾਈ ਬਾਈ। ਅੱਛਾ, ਹੂੰ, ਬਹੁਤ ਸੋਹਣੀ ਬਾਈ। ਓਕੇ, ਲਿਆਓ ਜੀ ਅਗਲਾ। ਓਕੇ ਬਾਈ,
ਮੈਂ ਤਾਂ ਹੁਣ ਘੱਟ ਹੀ ਵੜਦਾ ਖੁੱਡਿਆਂ 'ਚ, ਇਸੇ ਨੂੰ ਬਾਹਲਾ ਪਤਾ ਜੀ।
ਥੱਲੇ ਥੋੜਾ ਥੱਲੇ ਨੂੰ ਕਰੀ ਆਪਣੇ ਬਾਈ ਜੀ।
ਇੱਕ ਮਿੰਟ, ਇੱਕ ਮਿੰਟ।
ਇਸ ਕਬੂਤਰ ਜਿੰਨੇ ਛੱਡੇ ਸਾਰੇ ਜਿੱਤੇ ਆ ਜੀ।
ਇਸ ਤੇ ਇਹ ਕਬੂਤਰ ਮੇਲ ਆ ਨਾ? ਇਹ
ਹਾਂ, ਕਬੂਤਰ ਆ ਜੀ, ਹਾਂਜੀ।
ਹਾਂਜੀ, ਨਾਲ
ਕਬੂਤਰ, ਹਾਂ। ਅੱਛਾ, ਜਿਹੜੇ ਵੀ ਇਹਦੇ ਪੱਠੇ ਛੱਡਦੇ ਬਲ ਜਿੱਦ ਹੀ ਜਿੱਦ ਆ।
ਪੱਠਾ ਪੱਟੀ ਜਿੱਤਦੇ ਹੀ ਆ ਇਹਦੇ।
ਠੀਕ ਹੈ, ਖੋਲੀ ਬਾਈ ਪੱਲਾ ਇਹਦਾ ਮਾੜਾ ਜਿਹਾ। ਹਾਂ
ਖੁਰਦੇ ਨਹੀਂ ਜੀ ਇਹ ਗਰਮੀ 'ਚ, ਜਿੱਦੇ ਗਰਮੀ ਪੈ ਗਈ ਉਹਦੇ ਤਾਂ ਬਸ।
ਹੂੰ। ਅੱਛਾ ਬਾਈ, ਦੂਜਾ ਆਪਣੇ ਬੰਤ ਬਾਈ ਲੋਕ।